ਤੇਰਾ ਮੈਂ ਕੀ ਮਾੜਾ ਕਰਿਆ ਸੀ ਜਿਹੜੀ ਤੂੰ ਮੇਰੇ ਨਾਲ ਇੰਨੀ ਮਾੜੀ ਕਰ ਗਈ? ਤੇਰਾ ਕਿਹੜਾ ਸੁਪਨਾ ਨਹੀਂ ਪੂਰਾ ਕਰਿਆ ਮੈਂ? ਕਿਹੜਾ ਤੇਰਾ ਸ਼ੌਂਕ ਹੈ ਜਿਹੜਾ ਪੂਰਾ ਨਹੀਂ ਕਰਿਆ? ਪੈਡੀਕਿਉਰ ਤੂੰ ਕਰਾਉਂਦੀ ਰਹੀ ਮੇਰੇ ਸਾਲੇ ਦੀ, ਜਿਹੜਾ ਮੈਨੂੰ ਪਤਾ ਵੀ ਨਹੀਂ ਵੀ ਕੀ ਹੁੰਦਾ। ਰਿਬੌਂਡਿੰਗ ਤੂੰ ਕਰਾਉਂਦੀ ਰਹੀ, ਬਿਊਟੀ ਪਾਰਲਰਾਂ 'ਚ ਤੂੰ ਕਰਾਉਂਦੀ ਰਹੀ। ਕਾਜਲੇ, ਤੇਰਾ ਬੇੜਾ ਪਿਆ, ਮਰ ਜੇ ਤੂੰ, ਮਰ ਜੇ ਤੂੰ ਕਾਜਲੇ, ਤੇਰਾ ਬੇੜਾ ਪਿਆ। ਸਕੂਟਰੀ ਤੈਨੂੰ ਮੈਂ ਲਿਆ ਕੇ ਦਿੱਤੀ ਤਾਂ ਕਿਹਾ ਮੈਂ ਸਕੂਟਰੀ ਬਿਨਾਂ ਪੈਰ ਨਹੀਂ ਧਰਨਾ ਬਾਹਰ। ਫਿਰ ਤੇ ਸਿਆਲਾਂ 'ਚ ਗਿਆ ਮੈਂ ਗੱਡੀ ਬਿਨਾਂ ਨਹੀਂ ਆਣਾ, ਗੱਡੀ ਤੈਨੂੰ ਖੜੇ ਪੈਰ ਸੱਤਰ ਹਜ਼ਾਰ ਦੀ ਲਿਆ ਕੇ ਦਿੱਤੀ। ਮੈਂ ਕੁੱਤੀਏ ਕੱਪੜੇ ਵਾਲੇ ਸਾਬਣ ਨਾਲ ਨਹਾਉਂਦਾ ਰਿਹਾ ਤੈਨੂੰ ਮੈਂ ਟਰੈਸਮੇ, ਪਤਾ ਨਹੀਂ ਕਿਹੜੇ ਕਿਹੜੇ ਸਾਬਣ ਤੂੰ ਵਰਤਦੀ ਰਹੀ। ਤੇਰਾ ਕੱਖ ਨਾ ਰਹੇ। ਪੰਜ ਪੰਜ ਹਜ਼ਾਰ ਦੇ ਤੂੰ ਸੂਟ ਪਾਉਂਦੀ ਸੀ ਤਾਂ ਵੀ ਤੇਰਾ ਬੇੜਾ ਪੈ ਗਿਆ।
ਠੀਕ ਆ ਜੀ, ਲਿਆ ਦਿੰਦਾ। ਲਹੂ ਪੀਤਾ ਪਿਆ, ਕਦੇ ਕਰੂ ਆਹ ਲਿਆ ਦੇ, ਕਦੇ ਕਰੂ ਉਹ ਲਿਆ ਦੇ।
ਅ ਸਿੰਦੇ,
ਹਾਂ ਵੀਰੇ ਨੀਲੇ।
ਉਰੇ ਆ।
ਦੱਸ ਦੇ ਯਾਰ, ਮੈਂ ਜਾ ਕੇ ਆਉਣਾ, ਤੇਰੀ ਭਰਜਾਈ ਨੇ ਕੰਮ ਭੇਜਿਆ।
ਉਹ ਤੇਰੀ ਭਰਜਾਈ ਕਾਜਲ ਓਏ।
ਮਰ ਗਈ?
ਉਹ ਮਰੀ ਵੀ ਓਏ।
ਫਿਰ ਕੀ ਹੋਇਆ?
ਚਲੀ ਗਈ।
ਉਹ ਫਿਰ ਮੁੜੇ ਆਊ, ਕੋਈ ਗੱਲ ਨਹੀਂ, ਬਾਜ਼ਾਰ ਬਜ਼ੂਰ ਗਈ ਹੋਊ ਇੱਥੇ ਕਿਤੇ। ਨਾਲੇ ਤੈਨੂੰ ਤਾਂ ਵਧੀਆ ਵੀਰੇ, ਤੇਰੇ ਵਾਲੀ ਬਾਹਰ ਅੰਦਰ ਚਲੇ ਜਾਂਦੀ ਆ। ਓਏ ਕੋ ਮੇਰੇ ਵਾਲੀ ਦੇਖ ਲੈ, ਦੈਤ ਆ, ਘਰੋਂ ਬਾਹਰ ਨਹੀਂ ਨਿਕਲਦੀ। ਜੇ ਮੈਂ ਕਹਿ ਦਵਾਂ ਕਿਤੇ ਪੇਕੇ ਚਲੇ ਜਾ, ਜਦੀ ਮੇਰੇ ਉੱਤੇ ਬਹਿ ਜਾਂਦੇ, ਸਾਹ ਘੁੱਟ ਕਰ ਦਿੰਦੀ ਆ ਮੇਰਾ। ਇੱਕ ਬਹਿ ਜੇ ਬੇੜਾ ਵਿਚੋਲੇ ਦਾ, ਜਿਹਨੇ ਦਸ ਸਾਲ ਵੱਡਾ ਗੈਂਡਾ ਲਿਆ ਕੇ ਦੇਤਾ ਮੈਨੂੰ, ਫਾਹਾ ਪਾਤਾ ਮੇਰੇ ਤਾਂ ਗਲ, ਹੁਣ ਮੈਂ ਦੱਸ ਕਰਾਂ ਕੀ?
ਉਹ ਬਾਜ਼ਾਰ ਨਹੀਂ ਗਈ, ਛੱਡ ਕੇ ਚਲੀ ਗਈ ਮੈਨੂੰ ਛੱਡ ਕੇ।
ਉਹ ਫੇਰ ਤਾਂ ਵਧਾਈਆਂ ਵੀਰੇ ਤੈਨੂੰ।
ਆਈਆਂ ਕਾਹਦੀਆਂ ਸਾਲਿਆ?
ਉਹ ਤੈਨੂੰ ਛੱਡ ਕੇ ਚਲੇ ਗਈ, ਤੇਰਾ ਖਹਿੜਾ ਸੁੱਟਿਆ।
ਉਹ ਮੇਰਾ ਤਾਂ ਜੀ ਨਹੀਂ ਲੱਗਦਾ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਕਾਜਲ ਲਿਆ ਕੇ ਦੇ ਮੇਰੀ।
ਉਹ ਬਾਈ ਬਣ ਕੇ ਤੂੰ ਮੇਰਾ ਇਹ ਕੰਮ ਕਰ ਦੇ ਵਿਚੋਲਿਆ, ਮੈਂ ਤਾਂ ਤੇਰੇ ਪੈਰ ਧੋ ਧੋ ਪੀਊਂਗਾ। ਮੰਨ ਲਾ ਬਾਈ ਬਣ ਕੇ ਮੇਰੀ ਗੱਲ, ਮੈਂ ਤੈਨੂੰ ਸਾਂਭ ਵੀ ਪਵਾ ਦੂੰ, ਦੱਸ ਕੜਾ ਪਵਾ ਦਾਂ। ਉਹ ਮੇਰਾ ਵਿਆਹ ਕਰਾ ਦੇ, ਉਹ ਮੇਰਾ ਵਿਆਹ ਕਰਾ ਦੇ, ਮੇਰੇ ਤੋਂ ਲੋਕਾਂ ਦੀਆਂ ਦੇਖ ਨਹੀਂ ਹੁੰਦੀਆਂ, ਮੇਰਾ ਵਿਆਹ ਕਰਾ ਦੇ ਬਾਈ ਬਣ ਕੇ। ਆ ਬਾਈ ਬਣ ਕੇ ਮੈਂ ਤੈਨੂੰ ਫੋਟੋ ਫੋਟੋ ਪੂਰੀ ਫੋਟੋ ਸ਼ੌਪ ਕਰਕੇ ਉੱਥੇ ਫੋਟੋ ਭੇਜੂੰਗਾ ਮੈਂ ਆਪਦੀ। ਜੇ ਮੈਂ ਕਾਲਾ ਵੀ ਆ ਤਾਂ ਚਿੱਟਾ ਭੇਜੂੰਗਾ ਉੱਤੇ ਕਰਕੇ। ਫੋਟੋ ਤੇ ਨਹੀਂ ਕੋਈ ਨਾ ਪਸੰਦ ਕਰਦਾ ਮੈਨੂੰ। ਬਸ ਤੂੰ ਮੇਰਾ ਰਿਸ਼ਤਾ ਕਰਾ ਦੇ ਬਸ। ਹਾਂ ਬਾਈ ਬਣ ਕੇ, ਠੀਕ ਆ। ਚੱਲ ਇਹਦੇ ਨਾਲ ਤਾਂ ਗੱਲ ਹੋ ਗਈ, ਹੁਣ ਰੱਬ ਨਾਲ ਕਰ ਲੈਨੇ ਆ।
ਉਹ ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਜਿਹੜਾ ਤੂੰ ਮੇਰਾ ਵਿਆਹ ਨਹੀਂ ਹੋਣ ਦਿੰਦਾ? ਉਹ ਮੇਰੇ ਤੋਂ ਛੋਟੇ ਬੜੇ ਸਾਰਿਆਂ ਦਾ ਵਿਆਹ ਹੋ ਗਿਆ। ਉਹ ਰੱਬਾ, ਉਹ ਮੇਰੇ ਤੇ ਤਰਸ ਖਾ ਲਾ, ਉਹ ਮੇਰੇ ਤੇ ਤਰਸ ਖਾ ਲਾ। ਮੇਰਾ ਨਹੀਂ ਜੀ ਕਰਦਾ ਕਿ ਮੇਰੇ ਵੀ ਘਰੇ ਕੋਈ ਰੋਟੀਆਂ ਪਕਾਉਣ ਵਾਲੀ ਹੋਵੇ, ਮੈਨੂੰ ਵੀ ਚੂੜੇ ਵਾਲੇ ਹੱਥਾਂ ਦੇ ਨਾਲ ਮੇਰੇ ਮੂੰਹ 'ਚ ਬੁਰਕੀਆਂ ਪਾਵੇ ਕੋਈ। ਉਹ ਮੇਰਾ ਤਾਂ ਤਰਾਹ ਨਿਕਲਿਆ ਪਿਆ, ਰੱਬਾ, ਮੇਰਾ ਤਰਾਹ ਨਿਕਲਿਆ ਪਿਆ, ਮੇਰਾ ਵਿਆਹ ਕਰਾ ਦੇ। ਆ ਜਿਹੜੀ ਹੁਣ ਗੱਲ ਤੁਰੀ ਆ ਨਾ, ਇਹਨੂੰ ਸਿਰੇ ਚਾੜ ਦੇ। ਇੱਕ ਸੌ ਸੱਤਰ ਰਿਸ਼ਤਿਆਂ ਨੂੰ ਨਾ ਹੋ ਚੁੱਕੀ ਆ ਮੈਨੂੰ, ਹੋਰ ਨਹੀਂ ਮੇਰੇ ਤੋਂ ਚੱਲ ਹੋਣਾ। ਪਰਮਾਤਮਾ, ਮੇਰਾ ਵਿਆਹ ਕਰਾ ਦੇ, ਪਰਮਾਤਮਾ, ਵਿਆਹ ਕਰਾ ਦੇ ਮੇਰਾ।
ਬਾਈ, ਮੈਨੂੰ ਕਾਜਲ ਲਿਆ ਦੋ, ਮੈਂ ਮਰ ਜੂਗਾ।
ਓ ਯਾਰ ਜਦ ਤਾਂ ਤੂੰ ਵੀ ਕਹਿੰਦਾ ਸੀ ਮੈਂ ਯੂਪੀਓ ਲਿਆਉਂ ਤੀਹ ਹਜ਼ਾਰ ਵਾਲੀ, ਹੁਣ ਅਗਲੀ ਦੇ ਪੈਸੇ ਪੂਰੇ ਹੋ ਗਏ, ਭੱਜ ਗਈ। ਜੇ ਮੇਰੀ ਰਿਚਾਰਜ ਮੁੱਕਦਾ ਹੁੰਦਾ।
ਓਏ, ਯੂਪੀ 'ਚ ਕੁੜੀਆਂ ਮਿਲਦੀਆਂ ਨੇ?
ਹਾਂ।
ਮੈਨੂੰ ਵੀ ਲਿਆ ਕੇ ਦਵੋ।
ਆ ਦੱਸ ਦੇ ਯਾਰ ਇਹਨੂੰ।
ਇਹ ਤਾਂ ਭੱਜ ਜਾਂਦੀਆਂ ਨੇ ਬਾਈ।
ਉਹ ਮੇਰੇ ਤਾਂ ਕੋਲੇ ਹੀ ਆ ਜਵੇ, ਆ ਕੇ ਭੱਜ ਜਵੇ ਚਾਹੇ।
ਉਹ ਬਾਈ, ਆਹ ਵਿਆਹ ਵਾਲਾ ਲੱਡੂ ਦੂਜੇ ਦੇ ਹੱਥ ਦੀ ਵਧੀਆ ਲੱਗਦਾ।
ਮੈਂ ਤਾਂ ਤਿੰਨ ਤਿੰਨ ਖਾਊਂ, ਆਪ ਤਾਂ ਖਾਈ ਬੈਠੇ ਹੋ।
ਬਾਈ, ਤੇਰੇ ਕੋਲ ਇੰਨੀ ਜ਼ਮੀਨ ਜਾਇਦਾਦ ਹੈ ਯਾਰ ਬਾਈ।
ਉਹ ਲੋਕ ਅੱਡੇ ਤੋਂ ਗਾਹਾਂ ਰਿਸ਼ਤਾ ਆਉਣ ਨਹੀਂ ਦਿੰਦੇ। ਇੱਕ ਸੌ ਸੱਤਰ ਰਿਸ਼ਤੇ ਆਏ ਸੀ ਮੈਨੂੰ, ਬਾਹਰੋਂ ਬਾਹਰੇ ਮੁੜ ਗਏ। ਆ ਹੁਣ ਮੇਰੀ ਇਹ ਵਿਚੋਲੇ ਨਾਲ ਗੱਲ ਹੋਈ ਆ, ਇਹ ਘਰੇ ਆਊਗਾ।
ਓਏ ਵਧੀਆ ਯਾਰ, ਤੇਰੇ ਵਾਲੇ ਘਰੇ ਨਹੀਂ ਆਉਂਦੇ, ਆ ਸਾਡੇ ਵਾਲੇ ਦੇਖ ਲੈ ਘਰੇ ਆਏ ਹੋਏ, ਨਾਸ ਵੱਜਿਆ ਪਿਆ।
ਉਹ ਮੈਂ ਤਾਂ ਟੂਣੇ ਕਰਦਾ ਟੂਣੇ। ਆ ਹੁਣੇ ਰੜਕਾ ਤੇ ਜਿੰਦਾ ਰੱਖ ਕੇ ਆਇਆ, ਜਦੋਂ ਜਿੰਦਾ ਖੋਲ ਲਿਆ ਇੱਧਰ ਰਿਸ਼ਤਾ।
ਉਹ ਇਹ ਤਾਂ ਵਹਿਮ ਭਰਮ ਨੇ ਬਾਈ, ਇਹਦੇ ਨਾਲ ਕੁਝ ਨਹੀਂ ਹੋਣਾ ਹੈਗਾ।
ਬਾਈ, ਮੈਨੂੰ ਕਾਜਲ ਲਿਆ ਦੋ।
ਉਹ ਲਿਆ ਦਿੰਨੇ ਆ ਯਾਰ ਤੇਰੀ ਕਾਜਲ।
ਉਹ ਤੇਰੇ ਨਾਲ ਤਾਂ ਤਿੰਨ ਸਾਲ ਰਹਿ ਵੀ ਗਈ ਉਹ, ਮੈਨੂੰ ਦੇਖ ਜਿਹਦੇ ਨਾਲ ਕੋਈ ਇੱਕ ਮਿੰਟ ਵੀ ਨਹੀਂ ਰਿਹਾ। ਮੇਰਾ ਨਹੀਂ ਜੀ ਕਰਦਾ ਕਿ ਚੂੜੇ ਵਾਲੇ ਹੱਥਾਂ ਨਾਲ ਕੋਈ ਮੈਨੂੰ ਚਾਹ ਲੈ ਕੇ ਆਵੇ, ਕੋਈ ਮੈਨੂੰ ਰੋਟੀ ਲੈ ਕੇ ਆਵੇ, ਮੇਰੇ ਮੂੰਹ 'ਚ ਰੋਟੀ ਦੀਆਂ ਬੁਰਕੀਆਂ ਪਾਵੇ।
ਉਹ ਸਾਨੂੰ ਕਿਹੜਾ ਮਿਲਦੀਆਂ ਨੇ ਰੋਟੀਆਂ, ਅਸੀਂ ਤਾਂ ਆਪ ਲਾਉਨੇ ਆ।
ਜਾਂ ਤਾਂ ਤੂੰ ਵੀ ਦੋ ਦੋ ਸੌ ਬੰਦਾ ਜੰਨ ਲੈ ਕੇ ਗਿਆ ਸੀਗਾ, ਜਾਂ ਤਾਂ ਮੈਨੂੰ ਦੇਖਦੇ ਕਰਦਾ ਦੀ ਤੇਤੋਂ ਪਹਿਲਾਂ ਵਿਆਹ ਹੋ ਗਿਆ, ਤੇਤੋਂ ਪਹਿਲਾਂ ਵਿਆਹ ਹੋ ਗਿਆ।
ਮੈਨੂੰ ਕਾਜਲ ਲਿਆ ਦੋ।
ਯਾਰ ਕੀ ਆ ਇਹ ਕਾਜਲ ਕਾਜਲ ਕਰੀ ਜਾਂਦਾ, ਜਿੱਥੇ ਗਈ ਆ ਕਾਜਲ ਲਿਆ ਦੇ ਇਹਦੀ ਯਾਰ ਤੂੰ।
ਉਹ ਮੈਂ ਕਿੱਥੋਂ ਲਿਆ ਕੇ ਦਵਾਂ, ਉਹ ਤਾਂ ਭੱਜ ਗਈ ਯਾਰ।
ਹੈ ਬਾਈ?
ਬਾਈ, ਉਹ ਤਾਂ ਭੋਲੀ ਦੀ ਕੋਈ ਗੱਲਾਂ 'ਚ ਪਾ ਕੇ ਲੈ ਗਿਆ, ਮੈਨੂੰ ਬਹੁਤ ਪਿਆਰ ਕਰਦੀ ਤੀ।
ਨਹੀਂ ਹੈਗੀ ਤਾਂ ਸੱਚੀ ਉਹ ਭੋਲੀ ਤੀ ਉਹ, ਮੈਂ ਇਹਨਾਂ ਦੇ ਘਰੇ ਬਹੁਤ ਵਾਰ ਗਿਆ, ਜੇ ਇਹੋ ਜੀ ਹੁੰਦੀ ਮੇਰੇ ਨਾਲੇ ਭੱਜ ਜਾਂਦੀ।
ਅਹੀ ਜੀ ਦੀ ਤੀ ਬਾਈ ਉਹ।
ਇਹ ਹੈ ਜੀ ਨੀਲਾ, ਇਹਦੀ ਘਰ ਵਾਲੀ ਭੱਜ ਗਈ ਕਾਜਲ, ਇਹ ਤਾਂ ਦੁਖੀ ਹੈ। ਤੇ ਇਹ ਹੈ ਛਿੰਦਾ, ਇਹਦੀ ਘਰ ਵਾਲੀ ਪੇਕੇ ਨਹੀਂ ਜਾਂਦੀ, ਇਹ ਤਾਂ ਦੁਖੀ ਹੈ। ਤੇ ਇੱਧਰ ਜੱਸੀ, ਇਹਦਾ ਵਿਆਹ ਨਹੀਂ ਹੁੰਦਾ, ਇਹ ਤਾਂ ਦੁਖੀ ਹੈ।
ਮੈਂ ਤਾਂ ਹੁਣ ਉਹ ਦਿਨ ਦੀ ਉਡੀਕ ਕਰਦਾ ਕਦੋਂ ਮੇਰੇ ਵਾਲੀ ਪੇਕੇ ਜਾਊ। ਉਹਦਾ ਜਦੋਂ ਦੀ ਵਿਆਹ ਕੇ ਆਈ ਆ, ਮੁੜਦੀ ਗੱਡੀ ਵੀ ਨਹੀਂ ਗਈ ਆਪਣੇ ਘਰੇ। ਹੇ ਰੱਬਾ, ਬਸ ਦੋ ਤਿੰਨ ਮਹੀਨੇ ਵਾਲੀ ਭੇਜ ਦੇ ਉਹਨੂੰ ਘਰੇ, ਮੈਨੂੰ ਸੁੱਖ ਦਾ ਸਾਹ ਆ ਜੂ।
ਉਹ ਸੁੱਖ ਦਾ ਸਾਹ ਤੁਹਾਨੂੰ ਆ ਤਾਂ ਗਿਆ, ਤੁਹਾਡਾ ਤਾਂ ਹੋ ਗਿਆ, ਪਹਿਲਾਂ ਮੈਨੂੰ ਦਵਾਓ ਸੁੱਖ ਦਾ ਸਾਹ ਯਾਰ, ਮੇਰਾ ਵਿਆਹ ਕਰਾਓ, ਮੇਰਾ ਵਿਆਹ ਕਰਾਓ।
ਓ ਰੱਬਾ, ਕਿਸੇ ਨੂੰ ਨਾ ਸੁੱਖ ਦਾ ਸਾਹ ਦਵਾ, ਪਹਿਲਾਂ ਮੇਰੀ ਕਾਜਲ ਲਿਆ।
ਉਹ ਨਹੀਂ ਉਹ ਰੱਬਾ, ਪਹਿਲਾਂ ਮੇਰੇ ਵਾਲੀ ਪੇਕੇ ਭਜਾ।
ਉਹ ਪਹਿਲਾਂ ਮੇਰਾ ਵਿਆਹ ਕਰਾ।
ਉਹ ਐਂ ਬਹਿ ਕੇ ਆਪਣਾ ਕੁਝ ਨਹੀਂ ਬਣਨਾ ਹੈਗਾ, ਧੁੰਦ ਤੋਂ ਵੀ ਧੁੱਪ ਨਿਕਲ ਆਈ। ਆਪਣੇ ਤਿੰਨਾਂ ਦੀ ਅਲੱਗ-ਅਲੱਗ ਸਮੱਸਿਆ, ਇਹਦੇ ਵਾਲੀ ਸਮੱਸਿਆ ਲੋਕਾਂ ਨੂੰ ਨਹੀਂ ਦੱਸ ਸਕਦੇ, ਇਹਦਾ ਹੱਲ ਆਪੇ ਕਰਨਾ ਪੈਣਾ ਆਪਾਂ ਨੂੰ।
ਓਏ ਹੱਲ ਕਰੀਏ ਕੀ, ਇਹੀ ਤਾਂ ਸੋਚਣ ਲੱਗੇ ਆ ਯਾਰ।
ਉਹ ਤੁਸੀਂ ਮੇਰੇ ਤੋਂ ਲੱਖ ਰੁਪਈਆ ਲਵੋ, ਮੇਰਾ ਵਿਆਹ ਕਰਾਓ।
ਲਾ ਮੇਰੇ ਤੋਂ ਭਾਵੇਂ ਫਿਰ ਦੋ ਲੱਖ ਲੈ ਲਿਓ, ਮੇਰੇ ਨੂੰ ਪੇਕੇ ਭੇਜੋ ਪਹਿਲਾਂ।
ਉਹ ਤੁਸੀਂ ਮੈਂ ਤਾਂ ਸਾਰਾ ਕੁਝ ਲਾ ਲਓ, ਮਾਰਦੀ ਮੇਰਾ ਕਾਜਲ ਲਿਆ ਦੋ ਯਾਰ।
ਉਹ ਸਾਰੇ ਕੁਛ ਨੂੰ ਤੇਰੇ ਕੋਲ ਰਹਿ ਕੀ ਗਿਆ? ਸਾਰਾ ਕੁਛ ਤਾਂ ਕਾਜਲ ਨੂੰ ਖਿਲਾਤਾ ਤੈਂ। ਕਦੇ ਸਕੂਟਰੀ ਲਿਆ ਦੇ, ਕਦੇ ਗੱਡੀ ਲਿਆ ਦੇ, ਜਾਂ ਤਾਂ ਬਿਊਟੀ ਪਾਰਲਰਾਂ 'ਚ ਲੈ ਕੇ ਜਾਂਦਾ ਸੀਗਾ।
ਉਹ ਮੈਂ ਕਹਿੰਦਾ ਯਾਰ ਆਪਣੇ ਨਾਲੋਂ ਸਾਰਿਆਂ ਦਾ ਮਾੜਾ ਹਾਲ ਇਹ ਹੀ ਆ, ਇਹਦੇ ਸਮੱਸਿਆ ਹੱਲ ਕਰਦੇ ਆ ਪਹਿਲਾਂ ਆਪਾਂ।
ਇਹ ਤਾਂ ਸਾਲਾ ਦਾਰੂ ਪੀ ਪੀ ਮਰ ਜੂ ਹੈ ਨਾ।
ਹੋਰ।
ਉਹ ਤੇਰੇ ਕੋਲ ਫੋਟੋ ਹੈਗੀ ਆ ਕਾਜਲ ਦੀ ਕੋਈ?
ਹੈਗੀ ਹੈ।
ਚਲ ਐਂ ਕਰ, ਤੂੰ ਮੈਨੂੰ WhatsApp ਕਰ,
ਅਤਨੇ
ਮੈਂ ਜਾਨਾ, ਮੈਂ ਆਲੇ ਦੁਆਲੇ ਚਾਰ ਪਿੰਡਾਂ 'ਚ ਗੇੜਾ ਦੇ ਆਉਣਾ।
ਆਹੋ, ਨਾਲੇ ਮੈਂ ਵੀ ਪਤਾ ਕਰ ਲੈਣਾ ਇੱਥੇ ਆਲੇ ਦੁਆਲੇ।
ਆਹੋ, ਜੇ ਕਿਸੇ ਨੂੰ ਦੇਖੀ ਪੁੱਛ ਲਾਂਗੇ।
ਬਸ ਠੀਕ ਆ, ਉਹ ਭੇਜ ਦੇ ਫੋਟੋ।
ਫੇਰ ਤਾਂ।
ਆਹ ਮੁੰਡੇ ਨੂੰ ਪੁੱਛਦਾ, ਇੱਧਰੋਂ ਆਇਆ ਲੱਗਦਾ। ਖੜੀ ਵੀਰੇ,
ਹਾਂ ਬਾਈ।
ਆ ਯਾਰ ਗੱਲ ਸੁਣੀ ਮੇਰੀ ਇੱਕ। ਯਾਰ ਇਹਨੂੰ ਕਿਤੇ ਦੇਖਿਆ ਤਾਂ?
ਹਾਂ ਬਾਈ।
ਕਿੱਥੇ?
ਠੇਕੇ ਕੋਲੇ ਯਾਰ ਬੰਦੇ ਜਿਹੇ ਨਾਲ ਖੜੀ ਸੀ।
ਬੰਦਾ ਕਿਹੋ ਜਿਹਾ ਸੀ?
ਭਾਰੀ ਜਿਹਾ ਸੀ ਯਾਰ, ਮੋਟਾ ਜਿਹਾ ਮੇਰੇ ਵਰਗਾ।
ਫਿਰ ਗਏ ਕਿੱਧਰ ਨੂੰ ਸੀ?
ਐ ਨਹੀਂ ਪਤਾ ਯਾਰ ਬਾਈ।
ਠੇਕਾ ਆਹ ਸੀ ਕਿ ਉਹ ਸੜਕ ਵਾਲਾ ਸੀਗਾ?
ਉਹ ਪਰਲਾ ਸੀ ਯਾਰ ਸੜਕ ਵਾਲਾ।
ਉਹਦੇ ਪੈਲ ਕੰਨੀ ਨੂੰ ਗਏ ਹੋਣਗੇ। ਚੱਲ ਠੀਕ ਆ ਬਾਈ, ਧੰਨਵਾਦ।
ਠੀਕ ਆ ਬਾਈ।
ਹੋਰ ਕੀ ਹਾਲ ਆ ਬਾਈ? ਯਾਰ ਇਹਨੂੰ ਦੇਖਿਆ ਕਿਤੇ ਤੁਸੀਂ? ਬਾਈ ਜੇ ਦੇਖਿਆ ਹੋਇਆ ਮੈਨੂੰ ਦੱਸਿਓ। ਹੈ ਠੀਕ ਆ ਬਾਈ। ਚੱਲ ਗਾਹਾਂ ਦੇਖਦੇ ਆ। ਓ ਹੈਲੋ, ਗੱਲ ਸੁਣੀ। ਉਹ ਇਹਨੂੰ ਦੇਖਿਆ ਕਿਤੇ ਤਾਂ?
ਓਏ ਤਾਂ ਕਾਜਲਾ, ਤੂੰ ਇਹਨੂੰ ਕਿਵੇਂ ਜਾਣਦਾ ਓਏ?
ਓਏ ਇਹ ਤਾਂ ਸਾਡੇ ਪਿੰਡ ਸਾਡੇ ਅੜੀ ਨੀਲੇ ਨਾਲ ਵਿਆਹੀ ਹੋਈ ਆ।
ਓਏ ਇਹ ਤਾਂ ਮੇਰੀ ਕਾਜਲਾ, ਮੇਰਾ ਸਾਰਾ ਕੁਝ ਲੁੱਟ ਕੇ ਲੈ ਗਈ। ਇੱਕ ਸਾਲ ਹੋ ਗਿਆ ਮੈਨੂੰ, ਇਹ ਤਾਂ ਮੇਰੇ ਨਾਲ ਰਹਿੰਦੀ ਸੀ ਯਾਰ।
ਉਹ ਤੈਨੂੰ ਭੁਲੇਖਾ ਭਲੂਖਾ ਲੱਗ ਗਿਆ ਹੋਣਾ।
ਉਹ ਨਹੀਂ ਯਾਰ, ਇਹ ਤਾਂ ਮੇਰੀ ਕਾਜਲਾ, ਤੁਸੀਂ ਇਹਨੂੰ ਕਿਵੇਂ ਜਾਣਦੇ ਹੋ?
ਉਹ ਇਹ ਤਾਂ ਸਾਊਏ ਬਹੁਤ ਆ ਯਾਰ, ਤੇਰੇ ਨਾਲ ਕਿਵੇਂ ਰਹਿ ਜੂਗੀ?
ਇੱਕ ਸਾਲ ਹੋ ਗਿਆ, ਮੇਰਾ ਸਾਰਾ ਕੁਝ ਲੁੱਟ ਕੇ ਲੈ ਗਈ।
ਤੈਂ ਹੁਣ ਦੇਖੀ ਆ ਇਹ ਕਿਤੇ?
ਨਾ ਨਾ।
ਜੇ ਤੈਨੂੰ ਮਿਲੀ ਤਾਂ ਕੂਲੀ ਕਲਾ ਪਿੰਡ ਆ ਕੇ ਦੱਸ ਦੀ।
ਹਾਂ, ਕਿਉਂ ਤੈਨੂੰ ਕਿਉਂ ਦੱਸੂ, ਮੇਰੀ ਕਾਜਲ ਆ ਯਾਰ ਇਹ ਤਾਂ ਯਾਰ।
ਕੋਈ ਨਾ, ਤੇਰੇ ਤੇ ਪਰਚਾ ਦਰਜ ਕਰਾਉਂ ਜੇ ਤੇਰੇ ਕੋਲੋਂ ਹੀ ਨਿਕਲੀ।
ਹਾਂ ਕਾਜਲ।
ਆ ਰਹਿਮਾਨ ਸੂਟਾਂ ਵਾਲੇ ਦੀ ਆਉਂਦੀ ਹੋਊਗੀ ਇਹ, ਇੱਥੇ ਪੁੱਛਦਾ। ਹੋਰ ਬਾਈ ਜੀ?
ਕੀ ਹਾਲ ਆ ਵੀਰ?
ਯਾਰ ਆਹ ਦੇਖੀ ਆ ਕਿਤੇ ਤਾਂ?
ਉਹ ਇਹ ਤਾਂ ਯਾਰ ਕਾਜਲ ਆ, ਆਉਂਦੀ ਹੁੰਦੀ ਆ ਇੱਥੇ ਸਾਡੇ ਕੋਲੇ। ਇਹ ਤਾਂ ਇੱਕ ਅਮਲੀ ਜਿਹੇ ਨਾਲ ਆਉਂਦੀ ਹੁੰਦੀ ਆ, ਪੰਜ ਸੱਤ ਹਜ਼ਾਰ ਦੇ ਕੱਪੜੇ ਲੈ ਜਾਂਦੀ ਆ ਯਾਰ ਨਾਲੇ। ਪਰ ਉਹ ਦੇਖੀ ਨਹੀਂ, ਦੋ ਤਿੰਨ ਦਿਨ ਹੋ ਗਏ।
ਚੱਲ ਜੇ ਆਈ ਬਾਈ, ਮੈਂ ਤੈਨੂੰ ਆਪਦਾ ਨੰਬਰ ਦਿੰਨਾ, ਤੂੰ ਮੈਨੂੰ ਫੋਨ ਫੋਨ ਕਰ ਦੀ।
ਨੰਬਰ? ਹਾਂ, ਤੂੰ ਲੈ ਨੰਬਰ ਦੇ ਲਿਖ ਜਾ, ਫਿਰ ਇੱਥੇ ਜਦ ਆਈ ਮੈਂ ਤੈਨੂੰ ਦੱਸ ਦੂੰਗਾ।
ਦੱਸੀ ਬਾਈ ਬਣ ਕੇ ਹੈ।
ਬਾਈ ਜ਼ਰੂਰ ਪੱਕਾ।
ਉਹਦੇ ਘਰ ਵਾਲੇ ਦਾ ਬੜਾ ਬੁਰਾ ਹਾਲ ਆ ਯਾਰ।
ਅੱਛਾ।
ਹਾਂ, ਪਿੱਟੀ ਜਾਂਦਾ, ਦੋ ਦਿਨ ਹੋ ਗਏ, ਕਹਿੰਦਾ ਭੱਜ ਗਈ ਕਿਸੇ।
ਚੱਲ ਕੋਈ ਨਹੀਂ, ਜਦ ਆ ਗਈ ਤੈਨੂੰ ਮੈਂ ਜ਼ਰੂਰ ਦੱਸੂ।
ਮਿਲੀ?
ਉਹ ਮੈਨੂੰ ਤਾਂ ਮਿਲੀ ਨਹੀਂ, ਮੈਂ ਤਾਂ ਤਿੰਨ ਚਾਰ ਪਿੰਡ ਜਾਇਆ ਆ।
ਫਿਰ ਐਂ ਕਰ, ਮੇਰੇ ਵਾਲਾ ਹੱਲ ਹੀ ਕਰ ਲੈ, ਮੇਰੇ ਨੂੰ ਕਹਿ ਕੇ ਦੇਖ ਲੈ ਮਾੜਾ ਜਿਹਾ।
ਇਹਨੂੰ ਕਹੀਏ ਪਹਿਲਾਂ।
ਹੋਰ।
ਚਲ ਆ ਜਾ। ਭਾਬੀ ਸਤਿ ਸ੍ਰੀ ਅਕਾਲ। ਭਾਬੀ ਤੂੰ ਆਪਦੇ ਪੇਕੇ ਨਹੀਂ ਗਈ ਹੈਗੀ?
ਕਿਉਂ?
ਉਹ ਜਿਹੜਾ ਭਗਵੰਤ ਮਾਨ ਨੇ ਹਜ਼ਾਰ ਹਜ਼ਾਰ ਰੁਪਈਆ ਪਾਉਣਾ ਸੀਗਾ, ਉਹ ਤੁਹਾਡੇ ਪੇਕੇ ਪਿੰਡ ਆ ਗਿਆ, ਸਾਰੀਆਂ ਬੁੜੀਆਂ ਨੇ ਲੈ ਵੀ ਲਿਆ ਉੱਥੇ।
ਨਾ, ਮੈਂ ਨਹੀਂ ਜਾਂਦੀ।
ਕਿਉਂ, ਤੂੰ ਕਿਉਂ ਨਹੀਂ ਜਾਂਦੀ? ਤੈਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ?
ਮੈਂ ਤਾਂ ਇਹ ਤੋਂ ਹੀ ਲੈ ਲੂੰ।
ਹੋਰ ਕੋਈ ਬਹਾਨਾ ਲਾ ਲਾ।
ਭਾਬੀ ਆਪਦੇ ਮੰਮੀ ਡੈਡੀ ਉਹਨਾਂ ਨੂੰ ਮਿਲਿਆ ਤੂੰ?
ਇਹ ਤਾਂ ਫਿਰ ਮੈਨੂੰ ਪਹਿਲਾਂ ਹੀ ਪਤਾ ਹੀ ਸੀਗਾ।
ਚਲ ਆ ਜਾ।
ਪੇਕੇ ਦਾ ਕੀ ਭੇਜਣੀ, ਹਜ਼ਾਰ ਰੁਪਏ ਦਾ ਹੋਰ ਪੰਗਾ ਖੜਾ ਕਰਤਾ।
ਹੁਣ ਮੈਨੂੰ ਕੀ ਪਤਾ ਸੀ ਇਹਨੇ ਘਰੋਂ ਨਿਕਲਣਾ ਕਿ ਨਹੀਂ ਨਿਕਲਣਾ। ਤੂੰ ਐਂ ਕਰ, ਇਹਨੂੰ ਸ਼ਾਪਿੰਗ ਦੇ ਬਹਾਨੇ ਘਰੋਂ ਕੱਢ, ਇਹਨੂੰ ਮੈਂ ਕਿਡਨੈਪ ਕਰ ਲੂੰ ਬਾਹਰੇ।
ਉਹ ਇਹੀ ਤਾਂ ਪੰਗਾ, ਘਰੋਂ ਤਾਂ ਨਿਕਲਦੀ ਨਹੀਂ, ਬਰੋਟੇ ਵਾਂਗ ਜੜਾਂ ਦੱਬੀ ਬੈਠੀ ਆ ਆਪਣੇ ਡੂੰਗੀਆਂ।
ਉਹ ਤੇਰਾ ਤਾਂ ਔਖਾ ਯਾਰ, ਇਹਨੇ ਨਹੀਂ ਕਿਤੇ ਜਾਣਾ ਹੈਗਾ। ਐਦੂ ਦਾ ਆਪਾਂ ਕਾਜਲ ਨੂੰ ਇਹ ਲੱਭ ਲੈਨੇ ਆ, ਤੂੰ ਇੱਧਰ ਲੱਭ ਲਾ, ਮੈਂ ਇੱਧਰ ਲੱਭ ਲੈਣਾ, ਅਲੱਗ-ਅਲੱਗ ਲੱਭਦੇ ਆ ਜਾ ਕੇ ਉਹਨੂੰ।
ਮੇਰੇ ਨਾਲ ਹੀ ਬਦਖੋਰੀਆਂ ਕਰਦੀਆਂ ਤੂੰ, ਮੇਰੇ ਨਾਲ ਹੀ ਭੱਜ ਗਏ ਹੈ। ਰਾਮ ਦੀ ਇਹ ਉੱਤਰ ਉੱਤਰ ਉੱਤਰ, ਇੱਥੇ ਉੱਤਰ, ਇੱਥੇ ਉੱਤਰ, ਉੱਤਰ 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 ਉੱਤਰ, ਥੱਲੇ ਉੱਤਰ, ਥੱਲੇ ਉੱਤਰ, ਥੱਲੇ ਉੱਤਰ। ਮੇਰੇ ਨਾਲ ਰਹਿ ਕੇ ਮੇਰੇ ਪਰਸ ਤੇ ਬੜੀ ਤੇਰੀ ਗੱਲ ਹੈ। ਹੈ ਰਾਮ ਦੀ ਨਾ ਹੋਵੇ ਕੁੱਤੀ ਜਨਾਨੀ। ਚੱਲ ਚੱਲ ਭੱਜ ਇੱਥੋਂ।
ਆਹ ਕੌਣ ਸੀ ਓਏ? ਲੱਗਦੀ ਤਾਂ ਕਾਜਲ ਆ। ਮੁੰਡਾ ਕਿਹੜਾ ਸੀ ਇਹਦੇ ਨਾਲ? ਨਹੀਂ ਯਾਰ, ਕੋਈ ਹੋਰ ਵੀ ਹੋ ਸਕਦੀ ਆ, ਉਹ ਤਾਂ ਭੱਜੀ ਹੋਈ ਆ, ਉਹ ਤਾਂ ਨਹੀਂ ਮੁੜ ਕੇ ਆਖਦੀ ਐਵੇਂ। ਆ ਵੀ ਸਕਦੀ ਆ ਬਾਈ ਜੇ ਦੇਖੀਏ ਤਾਂ। ਹੈ ਕੌਣ ਇਹ? ਜਿਹੇ ਕੱਪੜੇ ਦਾ ਮਤਲਬ ਕਾਜਲੇ ਪਾਉਂਦੀ ਸੀ ਯਾਰ। ਮੈਂ ਕਹਣਾ ਦੇਖ ਹੀ ਲੈਨੇ ਆ, ਪਰ ਨਹੀਂ ਯਾਰ, ਜੇ ਕੋਈ ਹੋਰ ਨਿਕਲੇ ਵੱਢ ਪਾ ਪਊਗੀ। ਲੱਗਦੀ ਤਾਂ ਉਹੀ ਆ, ਮੈਂ ਕਹਿਣਾ ਦੇਖ ਲੈਨੇ ਆ, ਉਹ ਝੱਟ ਦੇਖੀ ਜਾਊ ਫਿਰ। ਤੋਰ ਤਾਂ ਕਾਜਲ ਦੀ ਉਹ ਲੱਗਦੀ ਆ, ਉਹੀ ਆ ਓਏ। ਨਾ ਤੂੰ ਕਿਹੜੇ ਮੁੰਡੇ ਨਾਲ ਉਤਰੀ ਆ? ਨਹੀਂ ਚੱਲ ਚੱਲ ਚੱਲ, ਤੇਰੇ ਪਿੱਛੇ ਉਹ ਮਰਨ ਵਾਲਾ ਹੋਇਆ ਪਿਆ ਦਾਰੂ ਪੀ ਪੀ, ਤੂੰ ਪਤਾ ਨਹੀਂ ਕਿਹਦੇ ਨਾਲ ਉਤਰੀ ਆ ਹੁਣ। ਓਏ ਆ ਮਿਲ ਗਈ ਤੇਰੀ ਘਰ ਵਾਲੀ।
ਹਾਏ ਮੇਰੀ ਕਾਜਲ ਆ ਗਈ। ਕਾਜਲ ਤੂੰ ਘਰ ਨੂੰ ਚੱਲ, ਤੂੰ ਮੇਰੇ ਲਈ ਪਰੌਂਠਾ ਬਣਾ, ਆਲੂ ਵਾਲਾ ਮੈਂ ਆਇਆ।
ਉਹ ਸਿੰਦੇ, ਕਾਜਲ ਤਾਂ ਆ ਜਾਂਦੀ ਆ।
ਉਹ ਚਲੇ ਜਾਣ ਦੇ ਤਾਂ ਨੀਲੇ ਨੂੰ ਵੀ ਮਿਲਾਤੀ, ਆ ਜਾ ਦੂਰੀ।
ਠੀਕ ਆ। ਉਹ ਤੁਹਾਨੂੰ ਕਾਜਲ ਕਿੱਥੋਂ ਲੱਭ ਗਈ? ਮੈਂ ਤਾਂ ਚਾਰ ਪਿੰਡਾਂ 'ਚ ਦੇਖਿਆ ਆ।
ਆ ਇੱਥੇ ਇੱਕ ਮੋਟਾ ਜਿਹਾ ਮੁੰਡਾ ਲਾ ਗਿਆ ਯਾਰ ਉਹਨੂੰ।
ਉਹ ਤਾਂ ਇਹਦਾ ਭਾਈ ਹੋਊ।
ਲੈ ਹੋਊ ਭਾਈ, ਹੁਣ ਤਾਂ ਲਾ ਕੇ ਨਾਲ ਦੇ ਪੰਜ ਥਪੜੇ ਢੱਜਾਂ ਦਾ ਲੱਤ ਮਾਰ ਕੇ ਗਿਆ।
ਉਹ ਚੱਲ ਭਾਈ ਭੈਣਾਂ ਦੇ ਮਾਰਦੇ ਹੀ ਹੁੰਦੇ ਨੇ।
ਉਹ ਨਹੀਂ ਯਾਰ, ਭਾਈ ਨਹੀਂ ਸੀ ਉਹ।
ਤੈਂ ਕਿਉਂ ਕਿਹਾ ਭੱਜ ਗਈ ਫਿਰ?
ਉਹ ਮੈਨੂੰ ਕੀ ਪਤਾ ਸੀ ਕਿੱਥੇ ਐ।
ਓਏ ਭੱਜੀ ਹੋ ਸੀ ਯਾਰ ਉਹ।
ਉਹ ਚੱਲ ਸਿੰਦੇ, ਤੈਂ ਕਾਜਲ ਲੱਭ ਕੇ ਲਿਆਂਦੀ ਆ ਨਾ?
ਹਾਂ।
ਤੇਰਾ ਮੈਂ ਇਹੋ ਜਿਹਾ ਹੱਲ ਕਰੂੰ।
ਹਾਂ।
ਤੇਰੀ ਘਰ ਵਾਲੀ ਜਾਂਦੀ ਨਹੀਂ ਨਾ, ਤੇਰਾ ਵਿਆਹ ਨਹੀਂ ਨਾ ਹੁੰਦਾ।
ਨਾ
ਹਾਂ।
ਮੈਂ ਹੱਲ ਲੱਭ ਲਿਆ ਬਈ।
ਕਿਵੇਂ?
ਮੈਂ
ਤੇਰੀ ਘਰ ਵਾਲੀ ਇਹਦੇ ਨਾਲ ਵਿਆਹ ਕੇ ਤੋਰ ਦੇਣੀ ਹੈ, ਨਾ ਰਹੇਗਾ ਬਾਂਸ ਨਾ ਵਜੇਗੀ ਬਾਂਸਰੀ।
ਹੂੰ ਓ ਨਹੀਂ ਓਏ।